ਹਾਂ, ਜਿਵੇਂ ਜਿਵੇਂ ਇਹਨਾਂ ਨੇ ਮੈਥੋਂ ਡਾਕੂਮੈਂਟਸ ਮੰਗੇ, ਮੈਂ ਸਾਰਾ ਕੁਝ ਇਹਨਾਂ ਨੂੰ ਲਿਆ ਕੇ
ਜਿਹੜੀ ਡਿਪੋਜ਼ਿਟ ਕਰਾਈ ਹੋਈ ਆ,
ਮੈਡਮ, ਫਿਰ
ਦਿੱਤਾ।
ਪ੍ਰਿੰਟ ਕਰਤਾ।
ਮੇਲ ਦੇ ਅਕੋਰਡਿੰਗ ਚੱਲੂਗਾ ਨਾ ਮੈਂ ਤਾਂ, ਜਿਵੇਂ ਜਿਵੇਂ ਮੋਰ ਡਾਕੂਮੈਂਟ ਮੇਲ।
ਫਿਰ ਉਹ ਉਹਨਾਂ ਫਿਰ ਉਹ ਮੈਨੂੰ ਕਹਿੰਦੇ ਕਿ ਤੁਸੀਂ ਟੈਸਟ ਨਹੀਂ ਕਰਵਾ ਕੇ ਦਿੱਤੇ। ਤੁਸੀਂ ਮੈਨੂੰ ਕਿਹਾ ਸੀ ਵੀ ਟੈਸਟ ਕਰਵਾ ਕੇ ਦੇ।
ਮੈਡਮ, ਜਿਵੇਂ ਜਿਵੇਂ ਮੇਲ ਆਊਗੀ, ਉਵੇਂ ਉਵੇਂ ਮੈਂ ਜਵਾਬ ਦੂੰਗਾ ਨਾ ਤੁਹਾਨੂੰ।
ਫਿਰ ਉਹ ਕਹਿੰਦੇ ਕਿ ਮੇਰੇ ਤੋਂ ਉੱਪਰ ਦੀ ਹੋ ਕੇ ਚੱਲ ਰਹੀ ਆ ਇੱਥੇ ਚੱਲ ਰਹੇ ਹੋ ਤੁਸੀਂ।
ਕੌਣ ਕਹਿੰਦਾ?
ਅੱਛਾ, ਵਰਿੰਦਰ। ਮੇਰੇ ਕੋਲ ਸਾਰੀਆਂ ਕਾਲਸ ਰਿਕਾਰਡਡ ਨੇ ਤੁਹਾਡੀਆਂ। ਤੁਸੀਂ ਮੈਨੂੰ ਉਸ ਦਿਨ ਕੀ ਕਿਹਾ ਸੀ? ਕਹਿੰਦੇ ਕਿ ਅੱਜ ਅੱਜ ਤੁਸੀਂ ਰਜਿਸਟਰੀ ਲੈ ਜਾਓ।
ਅਟੈਚ ਕਿਹਦੇ ਨਾਲ ਇਹਦਾ?
ਜਿਸ ਦਿਨ ਇਹਨਾਂ ਨੇ ਸਰ ਮੈਨੂੰ ਫੋਨ ਕੀਤਾ ਨਾ, ਉਸ ਦਿਨ ਇਹਨਾਂ ਨੇ ਮੈਨੂੰ ਕਿਹਾ, ਕਹਿੰਦੇ ਤੁਸੀਂ ਅੱਜ ਸ਼ਾਮ ਸ਼ਾਮ ਤੱਕ ਰਜਿਸਟਰੀ ਲੈ ਜਾਓ, ਅਦਰਵਾਈਜ਼ ਤੁਹਾਨੂੰ ਨਹੀਂ ਮਿਲਣੀ ਗੀ ਰਜਿਸਟਰੀ।
ਪੀਸੀ ਕਿਹਦੇ ਨਾਲ ਅਟੈਚ ਹੈ?
ਫਿਰ ਕਹਿੰਦੇ ਫਿਰ ਤੁਹਾਡਾ ਲੰਮਾ ਉਹ ਜਾਊਗਾ। ਫਿਰ ਮੈਂ ਫਿਰ ਫਿਰ ਤੁਸੀਂ ਤੁਸੀਂ ਗ- ਤੁਸੀਂ ਗਲਤ ਗਾਈਡ ਕਰਦੇ ਹੋ ਨਾ ਕਸਟਮਰ ਨੂੰ।
ਮੈਂ ਹੁਣ ਜਿਹੜਾ ਲੀਗਲ, ਇਹ ਤਾਂ ਲੀਗਲੀ ਮੇਲ ਆਈ ਵੀ ਹੈ ਕਿ ਉਹਨਾਂ ਨੂੰ
ਫਿਰ ਇਹਨਾਂ ਨੇ ਕਿਹਾ, ਕਹਿੰਦੇ ਇੱਥੇ ਅਖੇ ਹੁਣ ਅਖੇ ਅੱਜ ਨਹੀਂ ਤਾਂ ਤੁਸੀਂ ਮੰਡੇ ਆ ਜਿਓ, ਅਖੇ ਫੇਰ ਲੈ ਜਾਂਗੇ। ਫਿਰ ਜਦੋਂ ਉਹ ਮੇਰਾ ਦੇਵਰ ਆ ਹੀ ਨਹੀਂ ਰਿਹਾ, ਫਿਰ ਮੈਂ ਕਿਹਨੂੰ ਲੈ ਕੇ ਆਵਾਂ? ਕਿਸ ਨੂੰ ਲੈ ਕੇ ਆਵਾਂ?
ਨਹੀਂ ਆਉਣਾ ਜ਼ਰੂਰੀ ਹੈ ਕਿ ਐਨਓਸੀ ਜ਼ਰੂਰੀ ਹੈ?
ਤੁਹਾਡਾ ਤੁਹਾਡਾ ਬ੍ਰਦਰ ਕਹਿ ਰਿਹਾ ਸੀਗਾ, ਕਹਿੰਦੇ ਵੀ ਜੇ ਤੁਸੀਂ ਐਨ ਡਾਕੂਮੈਂਟ ਦੇ ਤੇ ਤਾਂ ਮੈਂ ਕੋਰਟ 'ਤੇ ਕੇਸ ਕਰੂੰਗਾ।
ਹਾਂਜੀ। ਫਿਰ ਕਰਤਾ ਉਹਨੇ ਕੋਈ ਕੇਸ?
ਲੇਕਿਨ ਡਾਕੂਮੈਂਟ ਦਿੱਤੇ ਨਹੀਂ, ਮੈਂ ਫਿਰ ਕਿਵੇਂ ਕਰਦਾ?
ਨਹੀਂ, ਉਹ ਕਿਵੇਂ ਕਰੂਗਾ, ਕਿਹੜੇ ਬਿਹਾਫ ਤੇ ਕਰੂਗਾ?
ਤੇ ਕਿਹੜੇ ਬੇਸ ਤੇ ਕਰੂਗਾ ਉਹ ਕੇਸ ਮੇਰੇ ਤੇ, ਜਦੋਂ ਮੈਂ ਕਿਹੜਾ ਆਪਦੇ ਸਹੁਰਿਆਂ ਦੀ ਪ੍ਰਾਪਰਟੀ ਤੇ ਬੈਠੀ? ਖੁਦ ਮੇਰੇ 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 ਹਸਬੈਂਡ ਦੀ ਖੁਦ ਦੀ ਮਿਹਨਤ ਦੀ ਕਮਾਈ ਆ, ਕੋਈ ਬ੍ਰਦਰ ਨੇ ਨਹੀਂ ਕੁਛ ਦਿੱਤਾ ਉਹਦੇ 'ਚ, ਉਹਨਾਂ ਦੀ ਖੁਦ ਦੀ ਮਿਹਨਤ ਆ ਇਹ।
ਨਹੀਂ, ਮੈਂ ਉਹਨਾਂ ਦੇ ਬੇਸ 'ਤੇ ਮੈਂ ਉਹਨਾਂ ਦੇ ਬੇਸ 'ਤੇ ਨਹੀਂ ਚੱਲਦਾ, ਮੈਂ ਕੰਪਨੀ ਦੇ ਬੇਸ 'ਤੇ ਚੱਲਦਾ।
ਕੋਈ
ਫਿਰ ਤਾਂ ਉਹ ਮੇਰੇ ਤੇ ਕਰਦੇ ਵੀ ਭਈ ਮੈਂ ਤਾਂ ਸਹੁਰਿਆਂ ਦੇ ਉਹਦੇ 'ਚ ਬੈਠੀ ਆਂਗੀ, ਮੇਰੇ ਕੋਲ ਹਸਬੈਂਡ ਦੀ ਖੁਦ ਦੇ ਆ ਉਹ।
ਯਾਰ ਇਹ
ਹੂੰ।
ਮਸਲਾ ਤਾਂ
ਗੱਲ ਕਰੋ, ਬਲਵੰਤ ਦਾ ਨਾਲ ਗੱਲ ਕਰੋ।
ਮੇਰੀ ਬਲਵੰਤ ਨਾਲ ਨੰਬਰ ਦੇ, ਬਲਵੰਤ ਦਾ।
ਫਿਰ ਬੰਦੇ ਨੂੰ ਤੁਸੀਂ ਗਲਤ ਗਾਈਡ ਕਰਦੇ ਹੋਗੇ। ਉਦੋਂ ਹੀ ਮੈਨੂੰ ਕਹਿ ਦਿੰਦੇ।
ਬੜਾ ਦੁਖੀ ਹੋ ਜਾਂਦਾ ਵੀ ਕੀ ਕਰਨਾ।
ਇਹ ਕਹਿੰਦੇ ਕਿ ਮੈਨੂੰ ਕਹਿੰਦੇ ਮਨਪ੍ਰੀਤ ਦੇ ਸਾਈਨ ਤੋਂ ਬਿਨਾਂ ਅਸੀਂ ਤੁਹਾਨੂੰ ਰਜਿਸਟਰੀ ਨਹੀਂ ਦਿੰਦੇ। ਕੋਲ ਨੰਬਰ ਹੈ ਨਹੀਂ ਗਾ, ਨਾ ਨੰਬਰ
ਹੈਂ?
ਇੱਥੇ ਹੀ ਹੈ, ਇੱਥੇ ਹੀ ਹੈ।
ਨਾ ਨਾ ਨੰਬਰ ਦਿੰਦੇ ਹੋ ਤੁਸੀਂ, ਨਾ ਤੁਸੀਂ ਮਿਲਣ ਦਿੰਦੇ ਹੋ ਉਹਨਾਂ ਨੂੰ, ਬ੍ਰਾਂਚ ਮੈਨੇਜਰ ਨੂੰ।
ਆ ਉਹਨਾਂ ਦਾ ਸਿਸਟਮ ਪਿਆ। ਨਹੀਂ ਨਹੀਂ, ਆ ਰਿਹਾ, ਇੱਥੇ ਹੀ ਆ ਰਿਹਾ।
ਕਿੰਨਾ ਟਾਈਮ ਹੋ ਗਿਆ ਸਾਨੂੰ ਆਏ ਨੂੰ, ਹਾਲੇ ਤੱਕ ਤਾਂ ਆਏ ਨਹੀਂ ਗੇ ਉਹ।
ਦੁਬਾਰਾ ਫੋਨ ਕਰ।
ਬ੍ਰਾਂਚ ਮੈਨੇਜਰ ਨੂੰ ਤੁਸੀਂ ਮਿਲਣ ਨਹੀਂ ਦਿੰਦੇ।
ਹੈਰਾਨੀ ਦੀ ਗੱਲ ਇਹ ਹੈ ਕਿ ਇਸ ਜੋ ਵੀ ਇਹ ਅਦਾਰਾ ਹੈਗਾ ਜਿਹਦਾ ਇਹ ਹੈਗਾ ਕਿ ਨਾ ਇਹਨਾਂ ਦੇ ਬੰਦੇ ਕੋਈ ਰਾਹ ਪਾ ਰਹੇ ਨੇ ਕਿਹੜੇ ਬੰਦੇ ਨੂੰ ਮਿਲਣਾ, ਨਾ ਕੋਈ ਉੱਪਰ ਈਮੇਲ ਦੇ ਰਹੇ ਨੇ, ਨਾ ਕਿਸੇ ਦਾ ਫੋਨ ਨੰਬਰ ਦੇ ਰਹੇ ਨੇ। ਕੀ ਇਹ ਬੈਂਕ ਕੋਈ ਇਹੋ ਜਿਹਾ ਕੰਮ ਕਰਦਾ ਵੀ ਜਿਹੜਾ ਆਪਣਾ ਹੈੱਡ ਆਫਿਸ ਦਾ ਨੰਬਰ ਨਹੀਂ ਦੇ ਰਿਹਾ, ਆਪਦੇ ਸੀਨੀਅਰਸ ਦਾ ਕੋਈ ਨੰਬਰ ਨਹੀਂ ਦੇ ਰਿਹਾ? ਕਸਟਮਰ ਕੇਅਰ 'ਤੇ ਗੱਲ ਕਰੋ, customer care third party hired ਹੁੰਦੀ ਆ ਉਹ, ਉਹਦੇ ਉੱਤੇ ਉਹੀ ਗੱਲਾਂ। ਜੇਕਰ ਇਹਦਾ ਲੜਕੀ ਦਾ ਮੈਟਰ ਰਿਡਰੈਸ ਨਹੀਂ ਕਰ ਸਕਦੇ ਤਾਂ ਕਸਟਮਰ ਕੇਅਰ ਨੇ ਕਿਵੇਂ ਕਰਨਾ ਜੇ ਉਹ ਕੰਸਰਨਡ ਨਹੀਂ ਕਰ ਸਕਦੇ? ਸੋ ਇਹ ਇਸ ਤਰ੍ਹਾਂ ਦਾ ਇੱਕ ਜਿਹੜੇ ਆਮ ਗਰੀਬ ਲੋਕ ਨੇ ਉਹਨਾਂ ਨੂੰ ਇਹ ਕਿਵੇਂ ਪਰੇਸ਼ਾਨ ਕਰਦੇ ਨੇ, ਇਹ ਤੁਸੀਂ ਦੇਖ ਰਹੇ ਹੋ। ਇਹ ਲੜਕੀ ਹੈ ਜਿਹਦਾ ਹਸਬੈਂਡ ਦੀਪ ਬੱਸ ਦੀ ਜਦੋਂ ਐਕਸੀਡੈਂਟ ਹੋਈ, ਨਹਿਰ 'ਚ ਡਿੱਗੀ ਸੀ, ਉਦੋਂ ਉਹਦੀ ਡੈਥ ਹੋ ਗਈ ਸੀ। ਸਾਰਾ ਲੋਨ ਭਰ ਦਿੱਤਾ ਇਹਨੇ, ਹਜੇ ਧੱਕੇ ਖਾ ਰਹੀ ਹੈ ਇਹ ਕਿ ਮੇਰੀ ਰਜਿਸਟਰੀ ਜਿਹੜੀ ਹੈ ਉਹ ਵਾਪਸ ਕਰ ਦਿਓ। ਸੋ ਇਹ ਜਿਹੜੇ ਹੈਗੇ ਨੇ, ਇਹ ਕੋਈ ਵੀ ਇਹਦੀ ਸੁਣਵਾਈ ਨਹੀਂ ਕਰ ਰਹੇਗੇ। ਸੋ ਤੁਹਾਨੂੰ ਬੈਂਕ ਦਾ ਮੈਂ ਬਾਹਰੋਂ ਦਿਖਾ ਵੀ ਦਿੰਦਾ।
ਇਹ ਇਹਨਾਂ ਦਾ ਹੈ ਨਾਂ, ਇਹਨਾਂ ਦਾ ਹੈਗਾ ਜੀ ਗ੍ਰਹਿ ਸ਼ਕਤੀ ਨਇਆ ਆਸ਼ਾ ਨਇਆ ਵਿਸ਼ਵਾਸ M G F India housing finance. ਕੋਈ ਇਹਨਾਂ ਦਾ ਐਡਰੈਸ ਨਹੀਂ ਹੈ। ਦੇਖੋ ਹੈਰਾਨੀ ਦੀ ਗੱਲ ਕਿ ਹੈੱਡ ਆਫਿਸ ਕਿੱਥੇ ਹੈ ਇਹਨਾਂ ਦਾ, ਕੋਈ ਹੈੱਡ ਆਫਿਸ ਨਹੀਂ ਪਤਾ ਜੀ, ਕੋਈ ਇਹਨਾਂ ਦੀ ਈਮੇਲ ਨਹੀਂ, ਕੋਈ ਫੋਨ ਨੰਬਰ ਨਹੀਂ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਦੇਖਣ ਵਾਲੀਆਂ, ਸਾਂਝੀ ਕਰੋ ਵੀ ਕਿਸ ਤਰ੍ਹਾਂ ਜਿਹੜੇ ਛੋਟੇ ਛੋਟੇ ਜਿਹੜੇ ਹੈਗੇ ਆ ਇਹ ਸੋ ਕਾਲਡ ਆਪਣਿਆਂ ਨੂੰ ਕਹਿੰਦੇ ਬੈਂਕ ਨੇ ਜਾਂ ਕੀ ਹੈਗੇ ਇਹ, ਇਹ ਇਸ ਚੀਜ਼ ਤੋਂ ਕੁਛ ਨਹੀਂ ਪਤਾ ਲੱਗ ਰਿਹਾ ਕਿ ਐਂ ਇਹ ਗਰੀਬਾਂ ਤੋਂ ਜਿਹੜਾ ਹੈ ਉੱਤੋਂ ਦੀ ਪੈਸੇ ਲਈ ਜਾਂਦੇ ਆ, ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ। ਤੰਗ ਪਰੇਸ਼ਾਨ ਕਰਕੇ ਜਿਹੜਾ ਹੈਗਾ ਇਹਨਾਂ ਦਾ ਹੈੱਡ ਆਫਿਸ ਨਹੀਂ ਪਤਾ, ਇਹਨਾਂ ਦਾ ਫੋਨ ਨੰਬਰ ਨਹੀਂ ਪਤਾ, ਇਹਨਾਂ ਦੀ ਈਮੇਲ ਨਹੀਂ ਪਤਾ, ਇਹਨਾਂ ਦਾ ਆਫਿਸ ਕਿੱਥੇ ਹੈਗਾ ਹੈੱਡ ਆਫਿਸ, ਉਹ ਨਹੀਂ ਉੱਤੇ ਇਹਨਾਂ ਨੇ ਮੈਂਸ਼ਨ ਕੀਤਾ ਹੋਇਆ। ਸੋ ਇਹ ਤੁਸੀਂ ਦੇਖ ਸਕਦੇ ਹੋ ਕਿ ਇੱਕ ਲੜਕੀ ਨੂੰ ਕਿਸ ਤਰ੍ਹਾਂ ਜਿਹੜੀ ਹੈਗੀ ਹੈ ਪਰੇਸ਼ਾਨੀ, ਇੱਕ ਵਿਧਵਾ ਹੈ, ਤਿੰਨ ਮਹੀਨਿਆਂ ਦੀ ਉਹਦੀ ਬੇਟੀ ਹੈ, ਇੰਨਾ ਪਰੇਸ਼ਾਨ ਉਹਨੂੰ ਹੋਣਾ ਪੈ ਰਿਹਾ ਕਿ ਇਹ ਦੇਖੋ ਕਿ ਕਿੰਨਵਾਂ ਗੇੜਾ, ਇਸ ਕਰਕੇ ਸਾਨੂੰ ਅੱਜ ਨਾਲ ਆਉਣਾ ਪਿਆ। ਸੋ ਇਸ ਵੀਡੀਓ ਨੂੰ ਜਿੰਨਾ ਹੋ ਸਕੇ ਸ਼ੇਅਰ ਕਰੋ।